ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਸੁਖਜਿੰਦਰ ਸਿੰਘ, ਪਿੰਡ ਭਗਵਾਨਪੁਰ। ਮੈਨੂੰ ਸਰਬਸੰਮਤੀ ਨਾਲ ਮੇਰੇ ਪਿੰਡ ਨੇ ਬਹੁਤ ਸਤਿਕਾਰ ਦੇ ਨਾਲ ਮੈਨੂੰ ਚੁਣਿਆ ਤੇ ਮੈਂ ਵਿਸ਼ਵਾਸ ਦਿਵਾਉਣਾ ਕਿ ਜੋ ਵੀ ਕੰਮ ਹੈ ਮੈਂ ਬਹੁਤ ਇਮਾਨਦਾਰੀ ਨਾਲ ਕਰਾਂਗਾ ਤੇ ਵੱਧ ਚੜ੍ਹ ਕੇ ਪਿੰਡ ਦਾ ਯੋਗਦਾਨ ਪਾਵਾਂਗਾ। ਗਰਾਊਂਡ ਦੀ ਬਹੁਤ ਘਾਟ ਆ, ਬੱਚਿਆਂ ਦੇ ਖੇਡਣ ਨੂੰ ਹੈ ਨਹੀਂ ਕੁਛ ਵੀ। ਇੱਕ ਕੂੜਾ ਕਰਕਟ ਜੋ ਆ ਸਾਰੇ ਪਿੰਡ ਦੇ ਆਲੇ ਦੁਆਲੇ ਖਿੱਲਰ ਪਿਆ, ਅਸੀਂ ਉਹਦੀ ਸਫਾਈ ਬਾਰੇ ਪੂਰਾ ਧਿਆਨ ਦੇਵਾਂਗੇ। ਬੱਚਿਆਂ ਦੇ ਖੇਡਣ ਵਾਸਤੇ ਗਰਾਊਂਡ ਦਾ ਪ੍ਰਬੰਧ ਕਰਾਂਗੇ। ਬਾਕੀ ਜੋ ਵੀ ਹੈ ਪਿੰਡ ਦੀਆਂ ਗਲੀਆਂ ਨਾਲੀਆਂ ਤੇ ਸਾਡੇ ਤਕਰੀਬਨ ਸੀਵਰੇਜ ਅੱਧਾ ਕੁ ਪੈ ਚੁੱਕਾ, ਥੋੜ੍ਹਾ ਰਹਿੰਦਾ, ਆਲੇ ਦੁਆਲੇ ਸੜਕ ਦਾ ਕੰਮ ਹੈ, ਉਹ ਵੀ ਅਸੀਂ ਪਹਿਲ ਦੇ ਆਧਾਰ 'ਤੇ ਹੱਲ ਕਰਵਾਵਾਂਗੇ ਸਾਰਾ। ਪਿੰਡ ਦੇ ਵਿੱਚ ਸਫਾਈ ਕਰਨ ਵਾਲੇ ਕਰਮਚਾਰੀ ਰੱਖਾਂਗੇ ਜੀ। ਉਹ ਜੋ ਅਸੀਂ ਡਰਮ ਵਗੈਰਾ ਪਿੰਡ 'ਚ ਰੱਖਾਂਗੇ, ਉਹ ਸਾਰਾ ਕੂੜਾ ਕਰਕਟ ਚੱਕ ਕੇ ਜਿੱਥੇ ਅਸੀਂ ਡੰਪ ਬਣਾਵਾਂਗੇ ਉੱਥੇ ਢੇਰੀ ਲਾ ਕੇ ਆਇਆ ਕਰਨਗੇ। ਜੇ ਪਿੰਡ ਦੇ ਵਿੱਚ ਕੋਈ ਇਹੋ ਜਿਹੀ, ਇੱਕ ਤਾਂ ਬਿਮਾਰੀ ਤੋਂ ਬਚਾਅ ਰਹੂਗਾ, ਨਾਲੇ ਆਲੇ ਦੁਆਲੇ ਸਾਡੇ ਸਭ ਗੰਦ ਪਿਆ ਪਿੰਡ ਦੇ ਚਾਰ ਚੁਫੇਰੇ।
ਸਰ, ਪਿੰਡ ਦੇ ਵਿੱਚ ਆਪਣਾ ਕੋਈ ਮੈਡੀਕਲ ਹੈ ਨਹੀਂ?
ਅਜੇ ਤੱਕ ਕੋਈ ਸਹੂਲਤ ਨਹੀਂ ਜੀ ਪਿੰਡ ਵਿੱਚ ਮੈਡੀਕਲ ਡਿਪਾਰਟਮੈਂਟ ਦੀ। ਸਕੂਲ ਸਾਡਾ 8ਵੀਂ ਤੱਕ ਆ।
ਤੁਸੀਂ ਅੱਗੇ ਕੋਈ ਇਹਨੂੰ ਮੰਗ ਕੀਤੀ ਵਧਾਉਣ ਦੀ?
ਅੱਗੇ ਮੰਗ ਕਰਾਂਗੇ ਜੀ, ਹੁਣ ਦੇਖਦੇ ਹਾਂ ਬੱਚੇ ਕਿੰਨੇ ਕਿਸ ਹਿਸਾਬ ਦੇ ਹੈਗੇ, ਉਸ ਹਿਸਾਬ ਨਾਲ ਮੰਗ ਕਰਾਂਗੇ ਗੌਰਮੈਂਟ ਦੇ ਕੋਲ ਕਿ ਸਕੂਲ ਨੂੰ ਅਪਗ੍ਰੇਡ ਕੀਤਾ ਜਾਵੇ। ਦੇ ਵਿੱਚ ਹੈਗੇ ਮਾੜਾ ਮੋਟਾ ਨਸ਼ਾ, ਪਰ ਇੰਨਾ ਨਹੀਂ ਸਾਡੇ ਪਿੰਡ, ਫਿਰ ਵੀ ਬਹੁਤ ਬਚਾਅ ਹੈਗਾ ਆ। ਫਿਰ ਵੀ ਅਸੀਂ ਜਾਗਰੂਕ ਹਾਂ ਇਸ ਵਾਸਤੇ ਕਿ ਨਸ਼ੇ ਦੇ ਉੱਤੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਕੰਮ ਨਾ ਕੀਤਾ ਜਾਵੇ। ਛੁਡਾਉਣ ਦਾ ਵੀ ਸਾਡਾ ਪ੍ਰਬੰਧ ਹੈਗਾ, ਜੇ ਬੱਚੇ ਜੇ ਕੋਈ ਫਸਿਆ ਤਾਂ ਉਹਦੀ ਵੀ ਅਸੀਂ ਮਦਦ ਕਰਾਂਗੇ, ਉਹਨੂੰ ਛੁਡਾਉਣ ਵਾਸਤੇ ਉਸ ਪਾਸੇ ਲੈ ਕੇ ਜਾਵਾਂਗੇ। ਇਹੀ ਕਹਿਣਾ ਜੀ, ਜਿਹੜੇ ਬੱਚੇ ਆ ਖੇਡਾਂ ਵਾਲੇ ਪਾਸੇ ਧਿਆਨ ਦੇਣ, ਇਸੇ ਕਰਕੇ ਗਰਾਊਂਡ ਦਾ ਵੀ ਇਹਨਾਂ ਦਾ ਇੰਤਜ਼ਾਮ ਕੀਤਾ ਜਾਊਗਾ ਕਿ ਨਸ਼ਿਆਂ ਤੋਂ ਦੂਰ ਰਹਿਣਗੇ। ਬੱਚਾ ਜਦੋਂ ਖੇਡਾਂ ਵਾਲੇ ਪਾਸੇ ਤੁਰਦਾ, ਤਕਰੀਬਨ ਨਸ਼ਿਆਂ ਤੋਂ ਉਹਦਾ ਮੋਹ ਭੰਗ ਹੋ ਜਾਂਦਾ ਆ। ਬਹੁਤ ਬੱਚੇ ਇਹੋ ਜਿਹੇ ਹੈਗੇ ਜਿਹੜੇ ਖੇਡਣਾ ਵੀ ਚਾਹੁੰਦੇ ਆ, ਨਹੀਂ ਤਾਂ ਉਹਨਾਂ ਨੂੰ ਜਗ੍ਹਾ ਹੀ ਨਹੀਂ ਮਿਲਦੀ ਖੇਡਣ ਵਾਸਤੇ, ਨਾ ਕੋਈ ਉਹਨਾਂ ਕੋਲ ਇੰਨੇ ਇਨਕਮ ਸੋਰਸ ਹੀ ਹੁੰਦੇ ਕਿ ਉਹ ਕੀਤੇ ਜਾਣ। ਅਸੀਂ ਉਸ ਬਾਰੇ ਕੋਈ ਪ੍ਰਬੰਧ, ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੇ ਸਾਰੇ ਸੱਜਣ ਮਿੱਤਰਾਂ, ਰਿਸ਼ਤੇਦਾਰਾਂ ਵੱਲੋਂ ਅਤੇ ਸਾਰੇ ਪਿੰਡ ਵੱਲੋਂ ਆਪ ਨੂੰ ਲੱਖ ਲੱਖ ਗੁਰੂ ਸਾਹਿਬ ਦੇ ਗੁਰਪੁਰਬ ਦੀਆਂ ਵਧਾਈਆਂ ਦਿੰਦਾ ਹਾਂ ਕਿ ਗੁਰੂ ਸਾਹਿਬ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ। ਮੈਂ ਆਪਣੇ ਵੱਲੋਂ ਸਾਰੇ ਨਗਰ ਨਿਵਾਸੀਆਂ, ਜਿਨ੍ਹਾਂ ਨੇ, ਵੀਰਾਂ ਨੇ ਮੈਨੂੰ ਸਰਪੰਚ ਬਣਾਇਆ, ਜੋ ਭੈਣਾਂ, ਬੀਬੀਆਂ, ਮਾਈਆਂ, ਸਾਰਿਆਂ ਦਾ ਬਹੁਤ ਦਿਲ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਕੋਈ ਯੋਗ ਸਮਝ ਕੇ ਮੈਨੂੰ ਚੁਣਿਆ ਤੇ ਮੈਂ ਹਰੇਕ ਉਹਨਾਂ ਦੀ ਮੰਗ ਉੱਤੇ ਖਰਾ ਉਤਰਾਂਗਾ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਜੋ 5 ਲੱਖ ਰੁਪਈਆ ਸਾਡੇ ਨਾਲ ਵਾਅਦਾ ਕੀਤਾ ਸੀ, ਉਹ ਸਾਨੂੰ ਦਿੱਤਾ ਜਾਵੇ, ਅਸੀਂ ਪਾਰਟੀ ਬਾਜ਼ੀ ਤੋਂ ਉੱਠ ਕੇ ਆਪਣੇ ਪਿੰਡ ਦਾ ਵਿਕਾਸ ਕਰਾ ਸਕੀਏ।
ਪਲਵਿੰਦਰ ਸਿੰਘ, ਭਗਵਾਨਪੁਰ ਨਿਵਾਸੀ, ਤੇ ਉਹ ਸਾਡਾ ਸਰਪੰਚ ਸੁਖਜਿੰਦਰ ਸਿੰਘ ਸਰਬਸੰਮਤੀ ਨਾਲ ਚੁਣਿਆ ਗਿਆ ਹੈ ਤੇ ਉਹਨਾਂ ਦੇ ਵੀ ਬਹੁਤ ਅੱਛੇ ਇਨਸਾਨ ਹਨ। ਉਹਨਾਂ ਨੂੰ ਅਸੀਂ ਸਰਬਸੰਮਤੀ ਦੇ ਨਾਲ ਸਾਰੇ ਨਗਰ ਨੇ ਚੁਣਿਆ ਤਾਂ ਕਿ ਸਾਡੇ ਸਾਰੇ ਸਾਂਝੇ ਕੰਮ ਪੂਰੇ ਹੋ ਸਕਣ। ਮੈਸੇਜ ਦੇਣਾ ਚਾਹੁੰਦੇ ਕਿ ਜੋ ਗੁਰੂ ਨਾਨਕ ਜੀ ਨੇ ਸਮਝਾਇਆ, ਅਸੀਂ ਉਸ ਤਰੀਕੇ ਦੇ ਨਾਲ ਸਾਰੇ ਲੋਕਾਂ ਨੂੰ, ਸਾਰੇ ਉਸੇ ਤਰ੍ਹਾਂ ਹੀ ਚੱਲਣ। ਕੋਈ ਇਹੋ ਜਿਹਾ ਲੜਾਈ ਝਗੜਾ ਜਾਂ ਕਿਸੇ ਤਰ੍ਹਾਂ ਦਾ ਵੀ ਨਾ ਹੋਵੇ। ਅਸੀਂ ਸਾਰੇ ਜਾਣੇ ਰਲ ਮਿਲ ਕੇ ਸਾਰੇ ਪਿੰਡ ਦੇ ਵਿਕਾਸ ਨੂੰ ਅੱਗੇ ਵਧਾਈਏ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਪੰਚਾਇਤ ਵੱਲੋਂ, ਆਪਣੇ ਨਗਰ ਵੱਲੋਂ, ਸਾਰਿਆਂ ਵੱਲੋਂ, ਆਪਣੇ ਸਾਰਿਆਂ ਨੂੰ, ਵਿਦੇਸ਼ ਵਿਦੇਸ਼ ਬੈਠਿਆਂ ਨੂੰ ਵੀ ਬਹੁਤ ਬਹੁਤ ਗੁਰੂ ਨਾਨਕ
ਆਪਣੇ ਪਰਿਵਾਰ ਵੱਲੋਂ ਸਾਰੇ ਇਲਾਕਾ ਨਿਵਾਸੀ, ਸਾਰੇ ਪਿੰਡ ਵਾਸੀਆਂ ਨੂੰ ਤੇ ਬਾਹਰ ਬੈਠੇ ਬੱਚਿਆਂ ਨੂੰ, ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।